ਬਿਲਕੁਲ ਜੀ ਇੱਥੇ 90 ਲੱਖ ਦਾ ਜਿਹੜਾ ਕੰਮ ਹੈ ਉਹ ਜਿਹੜੀ ਪ੍ਰਵਾਨਗੀ ਦਿੱਤੀ ਗਈ ਹੈ ਜਿਹਦੇ ਵਿੱਚ ਸੜਕਾਂ ਜਿਹੜੀਆਂ ਟੁੱਟੀਆਂ ਸੀ ਜਿਹਦੇ ਵਿੱਚ ਸਭ ਤੋਂ ਮੇਨ ਜ਼ਰੂਰੀ ਜਿਹੜੀ ਪਾਇਨ ਸਕੂਲ ਦੀ ਜਿਹੜੀ ਸੜਕ ਸੀ ਉਹਦੀ ਬਹੁਤ ਜ਼ਿਆਦਾ ਡਿਮਾਂਡ ਆ ਰਹੀ ਸੀ ਔਰ ਵੀ ਕਿਉਂਕਿ ਛੋਟੇ ਬੱਚੇ ਵੀ ਪੜਦੇ ਸੀ ਉਸ ਇਹ ਸੜਕ ਨੂੰ ਹੋਣਾ ਪਹਿਲ ਦੇ ਆਧਾਰ ਤੇ ਜਿਹੜੀ ਸ਼ੁਰੂਆਤ ਕਰਨ ਜਾ ਰਹੇ ਹਾਂ ਤਾਂ ਜੋ ਕਿ ਸਾਡੇ ਬੱਚਿਆਂ ਨੂੰ ਸਾਡੇ ਜਿਹੜੇ ਪਰਿਵਾਰ ਨੇ ਜਿਹੜੇ ਛੱਡਣ ਆਉਂਦੇ ਨੇ ਉਹਨਾਂ ਨੂੰ ਵੀ ਕਿਸੇ ਵੀ ਕਿਸਮ ਦੀ ਦਿੱਕਤ ਨਾ ਆਵੇ ਔਰ ਬਾਕੀ ਵੀ ਜਿਹੜੀਆਂ 6-7 ਗਲੀਆਂ ਇੱਥੋਂ ਦੀਆਂ ਪਾਸ ਕੀਤੀਆਂ ਨੇ ਉਹਦਾ ਵੀ ਦਿਨ-ਪ੍ਰਤੀ ਦਿਨ ਬਾਅਦ ਉਦਘਾਟਨ ਜਿਹਾ ਕਰਦੇ ਰਹਿਣਗੇ ਸੋ ਬਾਅਦ ਬਾਈ ਇਲੈਕਸ਼ਨ ਆ ਰਹੇ ਆ ਤਰਨ ਤਰਨ ਵਿੱਚ ਉਹਨਾਂ ਨੇ ਕਿਹਾ ਵਿੱਚ ਬਿਲਕੁਲ ਜੀ ਤਿਆਰੀ ਹੈ ਪੂਰੀ ਕੋਈ ਦਿੱਕਤ ਨਹੀਂ ਲੋਕ ਨਾਲ ਨੇ ਪਿੰਡਾਂ ਦੇ ਵਿੱਚ ਬਿਜਲੀ ਪੂਰੀ ਆ ਰਹੀ ਹੈ ਜੋ ਵਾਅਦੇ ਕੀਤੇ ਸੀ ਉਹਨਾਂ ਵਾਦਿਆਂ ਤੇ ਆਮ ਆਦਮੀ ਪਾਰਟੀ ਖਰੀ ਉੱਤਰ ਰਹੀ ਹੈ ਲੋਕ ਨਾਲ ਤੁਰੇ ਨੇ ਕਲੋਤੇ ਨੇ ਅਜ ਤੱਕੜੇ ਹੋ ਕੇ ਬਿਲਕੁਲ ਇੱਕ ਤੇ ਮੈਂ ਦੱਸਣਾ ਚਾਹੁੰਦਾ ਵੀ 4.5 ਕਰੋੜ ਦੇ 4 4 ਕਰੋੜ 12 ਲੱਖ ਦੇ ਜਿਹੜੇ ਟੈਂਡਰ ਲਾਈਟਾਂ ਦੇ ਜਿਹੜੇ ਪਾਸ ਕਰ ਦਿੱਤੇ ਨੇ ਜਿਹੜੇ ਮੇਨ ਕਿਉਂਕਿ ਇੰਟਰਨਲ ਜਿਹੜਾ ਉਹ ਹੱਲੇ ਕਾਰਪੋਰੇਸ਼ਨ ਸਾਡੇ ਅੰਡਰ ਨਹੀਂ ਹੈਗੀ ਪਰ ਜਿਹੜੀਆਂ ਮੇਨ ਰੋਡਸ ਨੇ ਜਿਹੜੀਆਂ ਸਾਰੀਆਂ ਆਪਾਂ ਉਹਨਾਂ ਤੇ ਵਰਕ ਕਰਕੇ ਔਰ ਲਾਈਟਾਂ ਜਿਹੜੀਆਂ ਨੇ ਲਗਾਉਣ ਜਾ ਰਹੇ ਆ ਔਰ ਜਿਹੜੇ ਜਿਹੜੇ ਅੱਜ ਕਮਿਸ਼ਨਰ ਸਾਹਿਬ ਨਾਲ ਵੀ ਮੀਟਿੰਗ ਹੈ ਵੀ ਜਿੱਥੇ ਜਿੱਥੇ ਵੀ ਕੋਈ ਕਮੀ ਪੇਸ਼ੀ ਹੈ ਜਿੱਥੇ ਵੀ ਸਰਕਾਰ ਦੀ ਲੋੜ ਹੈ ਕਿਉਂਕਿ ਬਾਹਰੋਂ ਸੰਗਤਾਂ ਵੱਧ ਹੁੰਦੀਆਂ ਨੇ ਪ੍ਰਾਪਰਲੀ ਪੂਰੀ ਤਿਆਰੀ ਨਾਲ ਆਪਾਂ ਬਾਬਾ ਜੀ ਦਾ ਵਿਆਹ ਜਿਹੜੇ ਕੋਈ ਕਸਰ ਨਹੀਂ ਰਹਿਣ ਦੇਵਾਂਗੇ ਸਾਡੇ ਵੱਲੋਂ ਪਹਿਲ ਕਦਮੀ ਵੀ ਹੁੰਦੀ ਹੈ ਔਰ ਸਾਡੀ ਕੋਸ਼ਿਸ਼ ਵੀ ਹੁੰਦੀ ਹੈ ਵੀ ਜਿਹੜੀਆਂ ਬਾਹਰੋਂ ਸੰਗਤਾਂ ਆਉਣ ਉਹਨਾਂ ਨੂੰ ਵਧੀਆ ਸਹੂਲਤ ਮਿਲ ਸਕੇ ਦੀ ਗਲੀ ਬਣਾਨੀ ਹੈ ਤੇ ਤੁਸੀਂ ਅਗਲੇ ਹਫਤੇ ਅਸੀਂ ਆਵਾਂਗੇ ਸਕੂਲ ਤੇ ਅਸੀਂ ਸੜਕ ਬਣਾਵਾਂਗੇ ਬਹੁਤ ਅੱਛਾ ਲੱਗਿਆ ਕਿਉਂਕਿ ਇਹ ਪ੍ਰੋਬਲਮ ਬੱਚਿਆਂ ਨੂੰ ਆਂਦੀ ਸੀ ਉਸ ਵੇਲੇ ਲੋਕ ਵਾਲੀ ਸੜਕ ਇਮੀਡੀਏਟਲੀ ਪੈਲੀ ਸੀ ਤਾਂ ਕਿ ਇਸ਼ੂ ਨਾ ਆਏ ਬੜਾ ਜ਼ਰੂਰੀ ਤੇ ਹੈ ਸੀ ਸੀਮੈਂਟ ਵਾਲੀ ਸੜਕ ਤੇ ਹੁਣ ਇਹ ਬਣਾ ਲਗਿਆ ਸਰ ਜੀ ਤੁਹਾਡੀ ਮੁਸ਼ਕਲ ਜਿਹੜੀ ਅੱਜ ਖਤਰ ਹੋ ਰਹੀ ਹੈ ਦੇਖੋ ਇਹ ਮੁਸ਼ਕਲ ਕੋਈ 4 ਸਾਲ ਪਹਿਲਾਂ ਸੀ 4 ਸਾਲ ਪਹਿਲਾਂ ਸ਼ੁਰੂ ਹੋਈ ਸੀ ਜਿਹਨੂੰ ਇਹ ਸੜਕ ਪੁੱਟ ਕੇ ਸੀਵਰੇਜ ਪਿਆ ਸੀ ਉਸ ਤੋਂ ਬਾਅਦ ਹੈ